ਅੱਜ ਗੁਰਦਾਸਪੁਰ ਸ਼ਹਿਰ ਵਿਖੇ ਸਾਡੇ ਇੱਥੇ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ, ਅੱਜ ਅਸੀਂ ਇੱਥੇ ਗੁਰਦਾਸਪੁਰ ਸ਼ਹਿਰ ਦੇ ਵਿੱਚ ਪਹੁੰਚੇ ਹਾਂ। ਇੱਥੇ ਨੱਬੇ ਡਰੇਨ ਜਿਹੜੀ ਪੂਰੇ ਸ਼ਹਿਰ ਦੇ ਅੰਦਰ ਦੀ ਹੋ ਕੇ ਲੰਘਦੀ ਹੈ ਤੇ ਇਹ ਡਰੇਨ ਪੂਰੇ ਸ਼ਹਿਰ ਦੇ ਲਈ ਇੱਕ ਵੱਡੀ ਸਮੱਸਿਆ ਇਸ ਕਰਕੇ ਬਣੀ ਹੋਈ ਸੀ ਕਿਉਂਕਿ ਸਮੇਂ ਦੇ ਨਾਲ ਇਹ ਡਰੇਨ ਦੀ ਚੌੜਾਈ ਬਹੁਤ ਜ਼ਿਆਦਾ ਹੋ ਗਈ ਸੀ, ਜਿਹੜੀਆਂ ਇਹਨਾਂ ਦੇ ਸਾਈਡਾਂ ਸੀ ਉਹ ਖੁਰੀਆਂ ਹੋਈਆਂ ਸੀ ਸੇ ਕਿਸੇ ਵੀ ਸਮੇਂ ਦੁਰਘਟਨਾ ਦਾ ਖਤਰਾ ਬਣਿਆ ਰਹਿੰਦਾ ਸੀ। ਸੋ ਲੋਕਾਂ ਦੇ ਘਰ ਵੀ ਇਹਦੇ ਉੱਪਰ ਨੇ, ਦੁਕਾਨਾਂ ਵੀ ਉੱਪਰ ਨੇ। ਸੋ ਇਹ ਸਾਡੇ ਚੇਅਰਮੈਨ ਸਾਹਿਬ ਰਮਨ ਬਹਿਲ ਜੀ ਦੇ ਯਤਨਾਂ ਸਦਕਾ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਇਹ ਪੂਰੇ ਸ਼ਹਿਰ ਦੀ ਤਿੰਨ ਕਿਲੋਮੀਟਰ ਲੰਬੀ ਜਿਹੜੀ ਡਰੇਨ ਹੈ, ਸੱਤ ਕਰੋੜ ਰੁਪਈਆ ਦੇ ਖਰਚ ਹੋਣਾ ਹੈ ਤੇ ਇਹ ਸਾਰੀ ਡਰੇਨ ਦੋਨੇ ਸਾਈਡਾਂ ਤੋਂ ਪੱਕੀ ਕੀਤੀ ਗਈ ਹੈ। ਬਹੁਤ ਵੱਡਾ ਬੈਨੀਫਿਟ ਹੋਏਗਾ। ਕ੍ਰੈਸ਼ਰ ਐਕਟ ਅਸੀਂ ਬਣਾਇਆ, the Regulation of Crusher Unit Stockist and Retailer Bill ਦੋ ਹਜ਼ਾਰ ਪੱਚੀ ਕੱਲ੍ਹ ਅਸੀਂ ਪਾਸ ਕੀਤਾ, ਜਿਹਦੇ ਆਉਣ ਦੇ ਨਾਲ ਜੋ ਰੈਗੂ ਇਰਰੈਗੂਲੇਟਰੀ ਸੀ ਪਹਿਲਾਂ, ਉਹ ਸਾਰੇ ਰੈਗੂਲਰਾਈਜ਼ ਹੋ ਜਾਣੇ ਨੇ ਤੇ ਹਰ ਚੀਜ਼ ਅਸੀਂ ਡਿਫਾਈਨ ਕਰਤੀ, ਰਜਿਸਟ੍ਰੇਸ਼ਨ ਤੋਂ ਲੈ ਕੇ ਫੀਸਾਂ ਤੱਕ। ਤੇ ਉਸ ਤੋਂ ਪਹਿਲਾਂ ਅਸੀਂ ਡਿਪਾਰਟਮੈਂਟ ਦੁਆਰਾ ਸਾਰੇ ਜਿੰਨੇ ਸਟੇਕ ਹੋਲਡਰ ਸੀ, ਭਾਵੇਂ ਕ੍ਰੈਸ਼ਰਾਂ ਵਾਲੇ ਸੀ, ਭਾਵੇਂ ਕੋਈ ਮਾਈਨਿੰਗ ਵਾਲੇ ਸੀ, ਸਾਰਿਆਂ ਦੀ ਬਕਾਇਦਾ ਮੀਟਿੰਗ ਕਰਕੇ ਵਿਚਾਰ ਵਟਾਂਦਰਾ ਕੀਤਾ, ਕਿਉਂਕਿ ਅਸੀਂ ਇਹ ਚਾਹੁੰਦੇ ਆ, ਸਾਡਾ ਮੋਟਿਵ ਕੀ ਹੈ ਸਰਕਾਰ ਦਾ? ਸਰਕਾਰ ਦਾ ਮੋਟਿਵ ਸਭ ਤੋਂ ਪਹਿਲਾਂ ਤਾਂ ਕਿ ਟਰਾਂਸਪੇਰੈਂਸੀ ਹੋਣੀ ਚਾਹੀਦੀ ਹੈ। ਹਰ ਇੱਕ ਕਰਮ ਕੰਮ ਟਰਾਂਸਪੇਰੈਂਟ ਢੰਗ ਦੇ ਨਾਲ ਅਸੀਂ ਕੀਤਾ। ਤੇ ਦੂਜਾ ਸਾਡਾ ਹੈ ਕਿ ਲੋਕਾਂ ਨੂੰ ਰੇਤਾ ਬਜਰੀ ਜਿਹੜੀ ਸਸਤੇ ਰੇਟ ਤੇ ਮਿਲ ਸਕੇ। ਲੇਟ ਪਾਲਿਸੀ ਪਹਿਲਾਂ ਇਸ ਅਸੀਂ ਥਿਉਰੀ ਤੇ ਕੰਮ ਕਰਦੇ ਰਹੇ ਹਾਂ, ਅਸੀਂ ਪੂਰੀ ਕੋਸ਼ਿਸ਼ ਕੀਤੀ ਹੈ। ਅਸੀਂ ਜਿਹੜੀ ਤਿੰਨ ਸਾਲ ਦੀ ਤੁਸੀਂ ਗੱਲ ਕਰਦੇ ਹੋ, ਪਹਿਲੇ ਦਿਨ ਤੋਂ ਹੀ ਅਸੀਂ ਕ੍ਰੈਸ਼ਰਾਂ ਦੇ ਉੱਤੇ ਕ੍ਰੈਸ਼ਰਾਂ ਵਾਲਿਆਂ ਨੂੰ ਰਾਹਤ ਵੀ ਦਿੱਤੀ ਹੈ ਤੇ ਉਹਨਾਂ ਨੂੰ ਅਸੀਂ ਜਿਵੇਂ ਉਹਨਾਂ ਦੀਆਂ ਕੋਈ ਜ਼ਰੂਰਤਾਂ ਸੀ ਉਹ ਵੀ ਪੂਰੀਆਂ ਕੀਤੀਆਂ ਨੇ। ਸਰਕਾਰ ਦਾ ਰੈਵਨਿਊ ਨਹੀਂ, ਬੰਦ ਨਹੀਂ ਰਹੇ। ਉਹ ਬੰਦ ਜਿਹੜੇ ਰਹੇ ਤੇ ਉਹ ਹੁਣ ਦੇ ਨਹੀਂ ਬੰਦ ਰਹੇ ਤੇ ਲੰਬੇ ਸਮੇਂ ਤੋਂ ਬੰਦ ਸੀ। ਅਸੀਂ ਹੁਣ ਉਹਨਾਂ ਨੂੰ ਚਲਾਉਣ ਦੀ ਗੱਲ ਕੀਤੀ ਹੈ। ਅੱਜ ਸਾਢੇ ਚਾਰ ਸੌ ਕ੍ਰੈਸ਼ਰ ਹੈ ਪੰਜਾਬ ਦੇ ਵਿੱਚ। ਅਸੀਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਇਹਦੇ ਰੂਲਸ ਬਣਾਉਣੇ ਨੇ। ਆ ਤੁਸੀਂ ਰੂਲਸ ਦੇ ਵਿੱਚ ਦੇਖੋਗੇ ਕਿ ਅਸੀਂ ਜੇ ਉਹਨਾਂ ਨੂੰ ਰਾਹਤ ਦਿੱਤੀ ਹੈ, ਸਰਕਾਰ ਦਾ ਰੈਵਨਿਊ ਵੀ ਜਨਰੇਟ ਹੋਵੇਗਾ ਤੇ ਲੋਕਾਂ ਨੂੰ ਰਾਹਤ ਮਿਲੇਗੀ। ਸਾਡਾ ਵੱਡਾ ਮੁੱਦਾ ਇਹ ਹੈ। ਸੋ ਆਉਣ ਵਾਲਾ ਸਮਾਂ ਇਸ ਗੱਲ ਦੀ ਪੂਰੀ ਇਹ ਇੱਕ ਮੀਲ ਪੱਥਰ ਸਾਬਤ ਹੋਏਗਾ ਜਿਹੜਾ।